ਅਫਸਰ ਆਈ ਸੀ ਸੜਕ ਦੀ ਜਾਂਚ ਕਰਨ ਤੇ ਪੋਲ ਖੁੱਲ ਗਈ ਜਦੋਂ ਲੋਕਾਂ ਨੇ ਸੜਕ ਪਟਕੇ ਦਿਖਾਤੀ ਕਹਿੰਦੇ ਵੀ ਇਹਦੇ ਵਿੱਚ ਤਾਂ ਮਟੀਰੀਅਲ ਦੇਖ ਲਓ ਤੁਸੀਂ ਫਿਰ ਅਫਸਰਾਂ ਨੂੰ ਪੈ ਗਈ ਹੱਥਾਂ ਪੈਰਾਂ ਦੀ ਉਹ ਨਾ ਆਵਦਾ ਮਾਮਲਾ ਗਈ ਜਿੱਥੇ ਪੂਰੀ ਟੀਮ ਜਾਂਚ ਕਰਨ ਵਾਸਤੇ ਆਈ ਸੀਗੀ ਤੇ ਜਾਂਚ ਕਰਨੇ ਜਦੋਂ ਲੱਗੀ ਤਾਂ ਸਾਰੇ ਸੈਂਪਲ ਭਰਨ ਲੱਗੇ ਤਾਂ ਲੋਕਾਂ ਨੇ ਰੌਲਾ ਪਾ ਲਿਆ ਰੋਕਾਂ ਨੇ ਚੱਕ ਲੀਆਂ ਸੜਕਾਂ ਦੇ ਪੱਟੀਆਂ ਤੇ ਪੱਟ-ਪੱਟ ਕੇ ਦਿਖਾਤੀ ਅਫਸਰਾਂ ਨੂੰ ਕਹਿੰਦੇ ਵੀ ਆਹ ਦੇਖ ਲਓ ਐਵੇਂ ਬਣੀ ਆ ਸੜਕ ਵੀਡੀਓ ਨਾਲ ਚੱਲੀ ਜਾਂਦੀ ਆ ਯਾਰ ਹਾਸੇ ਆਉਂਦੀ ਆ ਨਾ ਗੱਲਾਂ ਤੇ ਵੀ ਜਿਹੜੇ ਲੋਕ ਠੇਕਾ ਲੈਂਦੇ ਆ ਠੇਕੇਦਾਰ ਨੇ ਉਹਨਾਂ ਦੀ ਪੋਲ ਖੋਲਤੀ ਨਾ ਲੋਕਾਂ ਨੇ ਕਿਉਂਕਿ ਲੋਕ ਤੰਗ ਹੁੰਦੇ ਨੇ ਸੜਕਾਂ ਦੇ ਉੱਪਰ ਜਿਹੜੀ ਸੜਕ ਬਣ ਜਾਂਦੀ ਆ ਬਣਾਈ ਤਾਂ ਬੜੀ ਮਿਹਨਤ ਦੇ ਨਾਲ ਹੁੰਦੀ ਆ ਰੌਲਾ ਵੀ ਪੈਂਦਾ ਰੌਲਾ ਇਸ ਗੱਲ ਦਾ ਪੈਂਦਾ ਕਿ ਉਹ ਸੜਕ ਕੱਚੀ ਬਣਾਤੀ ਆ ਵੀਡੀਓ ਦੇਖ ਕੇ ਨਾ ਹਾਸੇ ਵੀ ਆਉਗੇ ਦ ਅੱਗੇ ਸ਼ੇਅਰ ਕਰ ਦਿਓ ਆ ਪਹਿਲਾ ਵੀਡੀਓ ਦੇਖਦੇ ਆ ਦੇਖੋ ਕਿਵੇਂ ਹੱਥਾਂ ਪੈਰਾਂ ਦੀ ਪੈ ਗਈ ਇਹਨਾਂ ਅਫਸਰਾਂ ਨੂੰ ਜਦੋਂ ਲੋਕਾਂ ਨੇ ਸੜਕ ਪਟਕੇ ਹੱਥ ਜਿ ਧਰਤੀ ਆਹ ਵੀਡੀਓ ਸੁਣਦੇ ਆ ਰੋਡ ਹੈ ਕੋਈ ਚੱਕਰ ਕਰੋ ਇੱਕ ਵਾਰ ਆ ਦੇਖੋ ਟੀਮ ਨਾਲ ਕੰਮ ਕਰ ਸਕਦੇ ਜਾਂਦੇ ਆਉਂ ਖੜੋ ਉਹ ਇੱਕ ਵਾਰ ਆਉਂ ਚੈੱਕ ਕਰਨ ਲਈ ਟੀਮ ਦੇਖੋ ਸਭ ਸਭ ਦੇ ਸਾਹਮਣੇ ਆਹ ਦੇਖੋ ਟੀਮ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਆਂਟੀ ਨੇ ਹੱਥ ਨਾਲ ਹੀ ਪਟਲੀ ਸੜਕ ਥੱਲੇ ਰੇਤ ਆ ਗਿਆ ਬਸ ਅਸੀਂ ਪਤਾ ਲੱਗਦਾ ਵੀ ਪਲੇਟ ਧਰਤੀ ਬਸ ਬਸ ਦਿਓ ਖੜ ਦੋ ਆਰਾਮ ਨਾਲ ਆਪ ਵੀ ਆ ਜਾਣਾ ਆਪਣੇ ਸਾਥ ਕੱਲੋ ਜੀ ਇਨਕੋ ਮੋਦਖਾਣਾ ਪੜੇਗਾ ਐ ਖੋਲਦੀ ਆ ਬੋਲ ਫਿਰ ਉਹ ਠੀਕ ਹੈ ਆਪ ਤੀਸ਼ਾ ਫੋਟੋ ਮੇ ਕਰਾ ਲਓ ਆਪ ਕੀ ਹੋਇਆ ਜਾਂ ਚਾਲੇ ਵੀ ਮੁੜ ਗਏ ਉਹ ਕਹਿੰਦੇ ਕਰੀਏ ਕੀ ਹੁਣ ਸੜਕ ਦਾ ਪੱਟ ਕੇ ਦਿਖਾਤੀ ਕਹਿੰਦਾ ਸੈਂਪਲ ਭਰੀਏ ਕਿੱਥੋਂ ਕੰਮ ਸਾਡੀ ਵੀਡੀਓ ਨੂੰ ਬਣਾਓ ਰੌਲਾ ਇਹ ਪੈ ਜਾਂਦਾ ਦੋਸਤੋ ਸੜਕਾਂ ਤਾਂ ਬਹੁਤ ਬਣਦੀਆਂ ਨੇ ਕਿੱਥੇ ਕਿੱਥੇ ਅਜਿਹਾ ਕੁਝ ਹੋ ਰਿਹਾ ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਆ ਮਾਮਲਾ ਨਾਲ ਜਿਹੜਾ ਸੀ ਵਾਲਾ ਵੀ ਜਾਂਚ ਕਰਨਾਈ ਟੀਮ ਦੇ ਹੱਥ 'ਚ ਪਾਪੜ ਫੜਾਤੇ ਵੀ ਆ ਦੇਖੋ ਥੋਡੀ ਬਣਾਈ ਹੋਈ ਸੜਕ ਤੇ ਸੜਕ ਕੱਚੀ ਸੀ ਜਮਾ ਥੱਲੇ ਰੇਤਾ ਵੀ ਐਂ ਦਿਖ ਰਿਹਾ ਵੀਡੀਓ ਨਾਲ ਚੱਲ ਰਹੀ ਹੈ ਤੇ ਆਪਦੀ رائے ਜਰੂਰ ਸਾਂਝੀ ਕਰਿਓ ਅਜਿਹੀ ਵੀਡੀਓ ਵਾਸਤੇ ਕਿਉਂਕਿ ਲੋਕ ਬਹੁਤ ਜ਼ਿਆਦਾ ਜਾਗਰੂਕ ਹੋ ਗਏ ਨੇ ਤੇ ਲੋਕਾਂ ਨੇ ਆਵਾਜ਼ ਉਠਾਉਣੀ ਸ਼ੁਰੂ ਕਰਤੀ ਹੈ ਹੁਣ ਦੇਖੋ ਤੁਸੀਂ ਲੋਕ ਕਿਵੇਂ ਪੈ ਗਏ ਅਫਸਰਾਂ ਦੇ ਮਗਰ ਜਦੋਂ ਹੱਥ ਅਫਸਰ ਵੀ ਭੱਜ ਕਿਨਾਰੇ ਹੋ ਗਏ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਧੰਨਵਾਦ